ਇਸ ਵੇਲੇ ਦੀ ਇੱਕ ਵੱਡੀ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਗੌਰ ਨਾਲ ਦੇਖੋ ਜਰਾ ਤਸਵੀਰ, ਇਹ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਬੰਬ ਨਹੀਂ ਹੈ। ਮੈਂ ਫਿਰ ਕਹਿ ਦਿਆਂ, ਇਹ ਬੰਬ ਨਹੀਂ ਹੈ, ਇਹ ਦਾਅਵਾ ਕਰ ਰਹੀ ਹੈ ਪੁਲਿਸ। ਇਹ ਬੰਬ ਨੁਮਾ ਵਸਤੂ ਹੈ ਔਰ ਲੋਕਾਂ ਨੇ ਇੱਥੇ ਅਫਵਾਹ ਉਡਾ ਦਿੱਤੀ ਕਿ ਇਹ ਇੱਕ ਬੰਬ ਹੈ, ਜਿਹੜਾ ਅਲੋਵਾਲ ਰੋਡ ਤੇ ਇੱਕ ਸ਼ਰਾਬ ਦੇ ਠੇਕੇ ਦੇ ਬਾਹਰ ਦਿਖਾਈ ਦਿੱਤਾ। ਉੱਥੇ ਦਿਸ ਰਿਹਾ ਸੀ। ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ, ਅਫਰਾ ਤਫਰੀ ਮਚ ਗਈ। ਦਹਿਸ਼ਤ ਤਾਂ ਹੋਣੀ ਲਾਜ਼ਮੀ ਸੀ, ਡਰ ਤੇ ਖੌਫ ਦਾ ਮਾਹੌਲ ਹੋਣਾ ਵੀ ਬਹੁਤ ਹੀ ਲਾਜ਼ਮੀ ਸੀ। ਪਰ ਪੰਜਾਬ ਪੁਲਿਸ ਉੱਤੇ ਤੁਹਾਨੂੰ ਯਕੀਨ ਕਰਨਾ ਪਏਗਾ। ਜੇਕਰ ਪੰਜਾਬ ਪੁਲਿਸ ਦਾ ਅਫਸਰ ਗੱਲ ਇਹ ਨਹੀਂ ਕਰ ਰਿਹਾ ਕਿ ਇਹ ਬੰਬ ਨਹੀਂ ਹੈ ਤੇ ਬੰਬਨੁਮਾ ਵਸਤੂ ਹੈ, ਤੇ ਨਾਲ ਇਹ ਵੀ ਕਹਿ ਰਿਹਾ ਕਿ ਦੋ ਪੁਰਜੇ ਜੋੜੇ ਗਏ ਨੇ, ਇਹਨਾਂ ਪੁਰਜਿਆਂ ਨੂੰ ਜੋੜ ਕੇ ਬੰਬਨੁਮਾ ਵਸਤੂ ਜਿਹੜੀ ਹੈ ਇਹ ਬਣਾਈ ਗਈ ਹੈ ਔਰ ਇਹਨੂੰ ਡਿਫਿਊਜ਼ ਕਰਨ ਵਾਸਤੇ ਪੁਲਿਸ ਪਾਰਟੀ ਵੀ ਪਹੁੰਚ ਚੁੱਕੀ ਸੀ ਔਰ ਬੰਬ ਨਿਰੋਧਕ ਦਸਤਾ ਵੀ ਉੱਥੇ ਪਹੁੰਚ ਚੁੱਕਾ ਸੀ। ਪੁਲਿਸ ਨੇ ਉਹਨੂੰ ਕਬਜ਼ੇ 'ਚ ਜ਼ਰੂਰ ਲੈ ਲਿਆ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਫਿਰ ਦੱਸ ਦਈਏ ਕਿ ਇਹ ਬੰਬ ਨਹੀਂ ਹੈ। ਇਹ ਪੁਲਿਸ ਦਾਅਵਾ ਕਰ ਰਹੀ ਹੈ, ਇਹ ਬੰਬ ਨਹੀਂ ਹੈ, ਬੰਬ ਨੁਮਾ ਵਸਤੂ ਹੈ ਔਰ ਇਹ ਜਿਹਨੇ ਵੀ ਸ਼ਰਾਰਤ ਕੀਤੀ ਹੋਈ ਤਾਂ ਬਖਸ਼ਿਆ ਨਹੀਂ ਜਾਏਗਾ। ਸੀਸੀਟੀਵੀ ਫਿਲਹਾਲ ਖੰਗਾਲੀ ਜਾ ਰਹੀ ਹੈ। ਸੋ ਅਸੀਂ ਇੱਥੇ ਗੱਲ ਕਹਿਣੀ ਬਣਦੀ ਹੈ ਕਿ ਕਿਸ ਦੀ ਭੈੜੀ ਨਜ਼ਰ ਲੱਗੀ ਹੈ ਰੰਗਲੇ ਪੰਜਾਬ ਨੂੰ। ਕਿਤੇ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ, ਕਿਤੇ ਗੋਲੀਆਂ ਤੇ ਤਾੜ ਤਾੜ, ਕਿਤੇ ਬੰਬ ਧਮਾਕੇ ਤੇ ਕਿਤੇ ਗੈਂਗਸਟਰ ਵੱਲੋਂ ਜ਼ਿੰਮੇਵਾਰੀ ਚੁੱਕਣ ਵਾਲੀਆਂ ਪੋਸਟਾਂ। ਰੰਗਲੇ ਪੰਜਾਬ 'ਚ ਹੁਣ ਇਹ ਘਟਨਾਵਾਂ ਆਮ ਹੋ ਗਈਆਂ ਨੇ। ਹੁਣ ਜਰਾ ਤੁਸੀਂ ਵੀ ਗੌਰ ਨਾਲ ਵੇਖੋ ਇਹ ਤਸਵੀਰ, ਤੁਹਾਨੂੰ ਕੀ ਲੱਗਦਾ ਹੈ, ਇਹ ਬੰਬਨੁਮਾ ਵਸਤੂ ਹੈ, ਖਿਡੌਣਾ ਹੈ ਜਾਂ ਕੋਈ ਦੋ ਪਾਰਟ ਜੋੜ ਕੇ ਬੰਬਨੁਮਾ ਪੁਰਜਾ ਬਣਾਇਆ ਗਿਆ ਹੈ? ਬਟਾਲਾ ਦੇ ਅਲੋਵਾਲ ਦੇ ਇਲਾਕੇ 'ਚ ਸ਼ਰਾਬ ਦੇ ਠੇਕੇ ਦੇ ਠੀਕ ਬਾਹਰ ਇਹ ਬੰਬਨੁਮਾ ਵਸਤੂ ਨੂੰ ਵੇਖ ਇਲਾਕੇ 'ਚ ਕੰਬਣੀ ਛਿੜ ਗਈ ਸੀ। ਦਹਿਸ਼ਤ ਤੇ ਖੌਫ ਲੋਕਾਂ ਦੇ ਚਿਹਰਿਆਂ ਤੋਂ ਸਾਫ਼ ਝਲਕ ਰਿਹਾ। ਪੁਲਿਸ ਨੇ ਬੰਬਨੁਮਾ ਵਸਤੂ ਨੂੰ ਕਬਜ਼ੇ 'ਚ ਲੈ ਕੇ ਸੀਸੀਟੀਵੀ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ। ਡੀਐਸਪੀ ਸੰਜੀਵ ਕੁਮਾਰ ਜੀ ਕਹਿੰਦੇ ਨੇ, ਡਰਨ ਦੀ ਲੋੜ ਨਹੀਂ, ਬਿਲਕੁਲ ਡਰਨ ਦੀ ਲੋੜ ਨਹੀਂ, ਬੰਬਨੁਮਾ ਵਸਤੂ ਹੈ, ਦੋ ਪੁਰਜੇ ਜੋੜ ਕੇ ਬੰਬ ਵਰਗੀ ਡੰਮੀ ਬਣਾਈ ਲੱਗਦੀ ਹੈ। ਡੀਐਸਪੀ ਸਾਹਿਬ, ਜਰਾ ਇਹ ਤਾਂ ਦੱਸ ਦਿਓ ਕਿ ਜਿਹੜੀ ਜ਼ਿੰਮੇਵਾਰੀ ਵਾਲੀ ਪੋਸਟ, ਯਾਨੀ ਕਿ ਜਿਸ ਵਿੱਚ ਜ਼ਿੰਮੇਵਾਰੀ ਚੁੱਕੀ ਗਈ ਹੈ ਕਿ ਇਹ ਬੰਬ ਉਹਨਾਂ ਨੇ ਸੁੱਟਿਆ ਹੈ, ਉਹ ਵੀ ਡੰਮੀ ਹੈ ਕਿ ਜਾਂ ਉਹ ਪੋਸਟ ਫਿਰ ਉਹ 'ਚ ਕੋਈ ਸੱਚਾਈ ਹੈ, ਇਹ ਜ਼ਰੂਰ ਤੁਸੀਂ ਦੱਸ ਦਿੰਦੇ। ਸੋ ਇਸ ਵਾਇਰਲ ਪੋਸਟ ਬਾਰੇ ਜ਼ਰੂਰ ਦੱਸ ਦਿਓ ਕਿ ਉਹ ਵੀ ਡੰਮੀ ਹੈ ਜਾਂ ਅਸਲੀ ਹੈ। ਤੇ ਡੀਟੀ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਕਿ ਕਿਸੇ ਨੇ ਸ਼ਰਾਰਤ ਕੀਤੀ ਹੋਈ ਤਾਂ ਬਖਸ਼ਾਂਗੇ ਨਹੀਂ, ਜੀ ਹਾਂ, ਡਿਪਟੀ ਸਾਹਿਬ ਕਹਿ ਰਹੇ ਨੇ ਕਿ ਜੇ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਬਖਸ਼ਾਂਗੇ ਨਹੀਂ। ਡਿਪਟੀ ਸਾਹਿਬ ਦੀ ਨਜ਼ਰ 'ਚ ਕਿਹੋ ਜਿਹੀ ਸ਼ਰਾਰਤ ਹੈ, ਕਿਹਨੇ ਕੀਤੀ ਹੈ, ਫਿਲਹਾਲ ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਅਸਲੀਅਤ ਕੀ ਹੈ ਇਹ ਜਲਦੀ ਸਾਹਮਣੇ ਆਏਗੀ। ਫਿਲਹਾਲ ਜਿਹੜੀ ਪੋਸਟ ਵਾਇਰਲ ਹੈ, ਉਹ ਪੋਸਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਦਈਏ ਕਿ ਪੋਸਟ ਦੇ ਉੱਤੇ ਕੀ ਲਿਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਜੋ ਬਟਾਲੇ ਫੋਕਲ ਪੁਆਇੰਟ ਦੇ ਕੋਲ ਜੋ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਬਲਾਸਟ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਮੰਨੂ ਅਗਵਾਨ ਗੋਪੀ ਨਵਾਂ ਸ਼ਹਿਰੀਆ ਚੱਕਦੇ ਹਾਂ। ਅਸੀਂ ਪਹਿਲਾਂ ਵੀ ਇਹਨਾਂ ਨੂੰ ਸਮਝਾਇਆ ਸੀ ਕਿ ਦਿੱਲੀ ਸਰਕਾਰ ਦੇ ਦਲਾਲ ਨਾ ਬਣੋ ਤੇ ਪੰਜਾਬ ਦੀ ਜਵਾਨੀ ਨਾ ਬਰਬਾਦ ਕਰੋ, ਪਰ ਇਹ ਨਹੀਂ ਸਮਝੇ। ਜੋ ਕੋਈ ਵੀ ਸ਼ਰਾਬ ਦੇ ਠੇਕਿਆਂ ਤੇ ਕੰਮ ਕਰੇਗਾ, ਅਸੀਂ ਉਹਨਾਂ ਨੂੰ ਟਾਰਗੇਟ ਕਰਕੇ ਉਹਦਾ ਜਾਨੀ ਨੁਕਸਾਨ ਕਰਾਂਗੇ ਤੇ ਇਸ ਦਾ ਉਹ ਖੁਦ ਹੀ ਜ਼ਿੰਮੇਵਾਰ ਹੋਵੇਗਾ। ਦਿੱਲੀ ਦੀ ਹਕੂਮਤ ਤਿਆਰ ਹੋ ਜਾ, ਜਲਦੀ ਮਿਲਾਂਗੇ।
ਅਸੀਂ ਪੰਜਾਬ ਦੀ ਜਵਾਨੀ ਦਾ ਘਾਣ ਨਹੀਂ ਹੋਣ ਦਿਆਂਗੇ। ਨੈਕਸਟ ਟਾਰਗੇਟ ਲੌਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜੀ ਪੋਸਟ ਹੈ, ਇਸ ਪੋਸਟ ਦੇ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਜੋ ਬਲਾਸਟ ਹੋਇਆ, ਪਰ ਇੱਥੇ ਬਲਾਸਟ ਕੋਈ ਨਹੀਂ ਹੋਇਆ, ਪਰ ਇਹ ਵਾਇਰਲ ਪੋਸਟ ਹੈ। ਇਸ ਪੋਸਟ ਦੇ ਬਾਅਦ ਉੱਥੇ ਬਲਾਸਟ ਦਾ ਜ਼ਿਕਰ ਹੋ ਰਿਹਾ ਹੈ, ਪਰ ਫਿਲਹਾਲ ਇਹ ਜੋ ਬੰਬਨੁਮਾ ਵਸਤੂ ਹੈ, ਪੁਲਿਸ ਕਹਿ ਰਹੀ ਹੈ ਕਿ ਡੰਮੀ ਹੈ, ਡਰਨ ਦੀ ਲੋੜ ਨਹੀਂ ਹੈ, ਬੰਬਨੁਮਾ ਵਸਤੂ ਹੈ। ਸੋ ਸਾਨੂੰ ਆਪਣੀ ਪੰਜਾਬ ਪੁਲਿਸ ਤੇ ਯਕੀਨ ਹੈ, ਅਸੀਂ ਪੰਜਾਬ ਪੁਲਿਸ ਤੇ ਭਰੋਸਾ ਕਰਦੇ ਹਾਂ। ਡੀਐਸਪੀ ਸੰਜੀਵ ਕੁਮਾਰ ਇਹ ਦਾਅਵਾ ਕਰ ਰਹੇ ਨੇ ਕਿ ਬੰਬਨੁਮਾ ਵਸਤੂ ਹੈ। ਬਾਕੀ ਆਉਣ ਵਾਲੇ ਸਮੇਂ 'ਚ ਜਾਂਚ ਦੱਸੇਗੀ ਕਿ ਇਹ ਪੋਸਟ ਸਹੀ ਹੈ, ਡੀਐਸਪੀ ਸਹੀ ਨੇ ਕਿ ਜਾਂ ਉਹ ਜਿਹੜਾ ਬੰਬਨੁਮਾ ਵਸਤੂ ਹੈ ਉਹ ਡੰਮੀ ਹੈ ਕਿ ਅਸਲੀ।
ਬੰਮਨੁਮਾ ਇੱਕ ਚੀਜ਼ ਇੱਥੇ ਮਿਲੀ ਸੀ, ਜਿਹਦਾ ਪਤਾ ਲੱਗਣ ਤੇ ਕਿ ਅਸੀਂ ਅ, ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ। ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡੰਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ ਤੇ ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗ੍ਰਨੇਡ ਐਸਾ ਚ ਨਹੀਂ ਹੁੰਦਾ, ਬਲਕਿ ਸ਼ੇਪ ਉਹਦੀ ਜਿਸ ਤਰ੍ਹਾਂ ਗ੍ਰਨੇਡ ਵਰਗੀ ਬਣੀ ਹੋਈ ਸੀ। ਕੋਈ ਪਿੰਨ ਪੁੰਨ ਦਾ ਉਹਦੇ 'ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ। ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰੋਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ, ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਉਹਨੂੰ ਸੇਵ ਕਰਕੇ ਤੇ ਲੈ ਕੇ ਫਿਰ ਬਾਅਦ ਚ ਦੱਸਣਗੇ ਕਿ ਕੀ ਚੀਜ਼ ਹੈ। ਜੋ ਜੋ ਨਜ਼ਰ ਆ ਰਿਹਾ ਜੀ, ਉਹ ਇਸ ਤਰੀਕੇ ਨਾਲ ਡੰਮੀ ਲੱਗਦਾ ਪਿਆ। ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਨਾਲ, ਉਹ ਵੀ ਟਰੇਸ ਕੀਤੀ ਜਾਏ। ਸੀਸੀਟੀਵੀ ਆਲੇ ਦੁਆਲੇ ਖੰਗਾਲ ਰਹੇ ਹਾਂ ਜੀ। ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਇਹਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰ।